ਰੱਖਾ ਧਨ ਕੀ ਆਪ ਤਰਨ ਤਰਨ ਹਰ ਨਿਤ ਦੂਖ ਨਾ ਸਦਾ ਬਿਆਪ ਬੀਨ ਦਰਦ ਨਵਾਰ ਫਾ ਰਾਖਾ ਜਲ ਕੀ ਆਪ ਤਰਨ ਤਰਨ ਹਰ ਨਿਤ ਦੁਖ ਨਾਸ ਕਰ ਵਿਆਪ ਸਾਥ ਸੰਗ ਭਜੋ ਗੋਪਾਲ ਆ ਨਾ ਸੁਝਾ ਇਹਨੇ ਜਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆਲ ਪੂਰਨ ਤੇਸ ਬਿਨਾ ਕੋਈ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਮੁਕਤ ਪਾਈਏ ਸਾਧ ਸੰਗਤ ਬੇਨਸ ਜਾਏ ਅੰਧਾਰ ਚਰਨ ਕਮਨ ਅਧਾ ਚਾਰਨ ਕਮਲ ਆਧਾਰ ਜਨਕਾ ਰਾਤੁ ਕੁੰਜੀ ਏਕ ਤਾਣ ਮਾਣ ਵਿਬਾਨ ਸਾਚਾ ਤਬ ਟੇਕ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਤੁਨੋਂ ਸ੍ਰੀ ਮਹੱਲਾ ਪੰਜਵਾਂ ਤੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਕਰਨ ਕਾਰਨ ਹਰਿਤ ਦੁਖ ਨਾ ਸਕ ਬਿਆਕ ਪਾਵਣ ਅੰਗ ਸਿਸ 75 ਸਤਨਾਮ ਸ੍ਰੀ ਵਾਖੀ